ਓ ਯਾਰ।
ਹਾਂਜੀ ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਇੱਕ ਮਿੰਟ ਜੀ।
ਵਾਹਿਗੁਰੂ ਜੀ, ਦਰਸ਼ਨ ਕਰਨ ਤੋਂ ਸਾਈਡ ਤੇ ਹੋ
ਓ ਯਾਰ, ਕੀ ਫੋਟੋ ਕਰਾ ਲਈਏ, ਫੋਟੋ ਕਰਾ ਲਈਏ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹਨਾਂ ਜਕਾਰੇ
ਆ ਵੀਰੇ, ਥੋੜਾ ਸ਼ਾਂਤ ਰਹੋ ਵੀਰ ਜੀ, ਭਾਈ ਸਾਹਿਬ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਕਰੋ ਯਾਰ, ਯਾਰ ਫੜਾ ਦੇ, ਫੜਾ ਦੇ।
ਤੁਸੀਂ ਪਹਿਲਾਂ ਤਿਆਰੀ ਕਰ ਲਓ।
ਯਾਰ, ਹੁਣ ਬੋਲੇ ਨਾ ਕੋਈ, ਮਾਈਕ ਇੱਥੇ ਰੱਖੋ ਬਸ, ਥੱਲੇ ਕਰੋ।
ਥੱਲੇ ਕਰੋ ਮਾਈਕ ਸਾਰੇ।
ਮੇਰੀ ਗੱਲ ਸੁਣ, ਥੱਲੇ ਰੱਖ ਲਓ।
ਡੀਜੀਪੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਕੱਲ੍ਹ ਦਾ ਜਿਹੜਾ ਇਨਸੀਡੈਂਟ ਆ ਉਸ ਤੇ ਕਾਰਵਾਈ ਕੀਤੀ ਜਾਏਗੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਕਾਰਵਾਈ ਕਾਹਦੀ ਕਰਨੀ ਹੈ? ਕਾਰਵਾਈ ਕਾਹਦੀ ਕਰਨੀ ਹੈ? ਕੱਲ੍ਹ ਇੱਕ ਇਨੋਸੈਂਟ ਬੰਦਾ ਜੇਲ੍ਹ 'ਚ ਇਹਨਾਂ ਨੇ ਡੱਕਿਆ ਸੀ, ਉਹਨੂੰ ਛੁਡਾਇਆ ਹੈ। ਕੱਲ੍ਹ ਉਸ ਦੇ ਵਿੱਚ ਪੁਲਿਸ ਨੇ ਲਾਠੀ ਚਾਰਜ ਕੀਤਾ, ਕਾਰਵਾਈ ਕਿਹਦੇ ਤੇ ਕਰ ਦੇਣੀ ਹੈ? ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਵੀਡੀਓਗ੍ਰਾਫੀ ਤੇ ਜੇ ਐਕਸ਼ਨ ਲਾਓਗੇ, ਫਿਰ ਦੁਬਾਰਾ ਇਸ ਪ੍ਰੋਟੈਸਟ ਹੋਣਗੇ, ਦੁਬਾਰਾ ਇਹੋ ਜਿਹੇ ਕੰਮ ਹੋਣਗੇ। ਉਹਨੂੰ ਚੰਗਾ ਹੈ ਵੀ ਆਪਾਂ ਇਸ ਮੈਟਰ ਨੂੰ ਕਲੋਜ਼ ਕਰੀਏ, ਇਹਨੂੰ ਕਲੋਜ਼ ਕਰਨ ਨਾਲ ਵਧੀਆ।
ਅੱਛਾ ਬਾਬਾ ਜੀ, ਜਿਹੜੇ ਨਜਾਇਜ਼ ਪਰਚੇ ਆਮ ਲੋਕਾਂ ਤੇ ਵੀ ਹੁੰਦੇ ਆ, ਅਸੀਂ ਉਹਨਾਂ ਵਾਸਤੇ ਕੁਝ ਨਿਬਟਾਂਗੇ ਕਿਸ ਤਰੀਕੇ ਨਾਲ?
ਦੇਖੋ, ਜਿਹੜੇ ਆਮ ਲੋਕ ਸਾਡੇ ਤੱਕ ਪਹੁੰਚ ਕਰਦੇ ਆ, ਉਹਨਾਂ ਦੀ ਜਿੰਨੀ ਹੋ ਸਕੇ ਮਦਦ ਕਰੀਦੀ ਹੈ, ਜਿਸ ਤਰੀਕੇ ਨਾਲ ਵੀ ਹੋ ਸਕੇ। ਸੋ ਆਮ ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਥੇਬੰਦੀ ਨਾਲ ਜੁੜਨ, ਤਾਂ ਜੋ ਆਪਾਂ ਇਸ ਤੇ ਵੱਧ ਤੋਂ ਵੱਧ ਸੰਘਰਸ਼ ਕਰ ਸਕੀਏ।
ਭਾਈ ਸਾਹਿਬ, ਸਰਕਾਰਾਂ ਦੇ ਕੰਮ ਤੁਸੀਂ ਕਰ ਰਹੇ ਹੋ, ਸਰਕਾਰ ਨੂੰ ਕਿੱਦਾਂ ਦੇਖਦੇ?
ਸਰਕਾਰ ਮੈਨੂੰ ਲੱਗਦਾ ਪ੍ਰਾਪੋਗੰਡੇ 'ਚ ਬਿਜੀ ਹੈ ਜਾਂ ਇਹੋ ਜਿਹੀਆਂ ਪ੍ਰੈਸ ਕਾਨਫਰੰਸਾਂ ਕਰਨ 'ਚ ਬਿਜੀ ਹੈ। ਸਰਕਾਰ ਨੂੰ ਆਪਣਾ ਕੰਮ ਕਰਨਾ ਚਾਹੀਦਾ, ਨਸ਼ੇ ਤੇ ਨੱਥ ਪਾਉਣੀ ਚਾਹੀਦੀ ਹੈ, ਜਿਹੜੇ ਬੇਅਦਬੀ ਦੇ ਇਨਸਾਫ ਉਹ ਕਰਨੇ ਚਾਹੀਦੇ।
ਅੱਛਾ, ਲੱਗਦਾ ਸਰਕਾਰ ਨਸ਼ਾ ਮੁਕਾਉਣਾ ਨਹੀਂ ਚਾਹੁੰਦੀ? ਤੁਹਾਨੂੰ ਲੱਗਦਾ ਸਰਕਾਰ ਨਸ਼ਾ ਨਹੀਂ ਮੁਕਾਉਣਾ?
ਨਸ਼ਾ ਮੁਕਾਉਣਾ ਚਾਹੁੰਦੀ ਹੋਵੇ ਤਾਂ ਮੁੱਕ ਜਾਵੇ। ਦੇਖੋ, ਪੰਥ ਦੀ ਜਿੱਤ ਹੈ, ਮੇਰੀ ਜਿੱਤ ਕੋਈ ਨਹੀਂ, ਪੰਥ ਦੀ ਜਿੱਤ ਹੈ। ਮੈਂ ਪੰਥ ਦਾ ਦਾਸ ਹੋਣ ਦੇ ਨਾਤੇ ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਵਡਿਆਈ ਬਖਸ਼ੀ ਹੈ, ਇਹਨੂੰ ਕਬੂਲਦਾ, ਸਤਿਗੁਰ ਦੇ ਦਰ ਤੇ ਆਇਆ, ਉਹਦੇ ਕੂਕਰ ਬਣ ਕੇ ਇਸ ਦਰ ਤੇ ਪਹੁੰਚ ਕੇ ਉਹਦਾ ਸ਼ੁਕਰਾਨਾ ਕਰਨ ਆਏ ਆ। ਸੋ ਇਹ ਪੰਥ ਦੀ ਜਿੱਤ ਹੈ।
ਅੱਛਾ ਭਾਈ ਸਾਹਿਬ, ਲਵਪ੍ਰੀਤ ਨੂੰ ਟੌਰਚਰ ਵੀ ਕਿਹਾ ਜਾਂਦਾ ਕੀਤਾ ਸੀ ਜੇਲ੍ਹ ਦੇ ਵਿੱਚ, ਆਪਾਂ ਉਹਦੇ ਬਾਰੇ ਕੀ ਕਹਿਣਾ?
ਦੇਖੋ, ਜੇਲ੍ਹ 'ਚ ਨਹੀਂ, ਰਿਮਾਂਡ ਦੇ ਵਿੱਚ। ਜੇਲ੍ਹ 'ਚ ਨਹੀਂ ਟੌਰਚਰ ਕੀਤਾ ਗਿਆ, ਰਿਮਾਂਡ 'ਚ ਟੌਰਚਰ ਕੀਤਾ ਗਿਆ ਔਰ ਟੌਰਚਰ ਮੈਂਟਲੀ ਤੇ ਫਿਜ਼ੀਕਲੀ ਦੋਨੋਂ ਤਰੀਕੇ ਨਾਲ ਕੀਤਾ ਗਿਆ।
पर हिंदी में, हिंदी में सर, हिंदी में, हिंदी में।
देखिए, आज जो हुआ है, सच की जीत हुई है। एक झूठा पर्चा था जिसको रद्द किया गया और उसके बाद हमारे साथी की जो रिहाई हुई है, जो गिरफ्तारी हो गई थी नाजायज़, हम लोग यहाँ पे शुक्राना करने आए हैं। तो मेरी सबसे अपील है कि ऐसे कुछ हालात ख़राब नहीं है जैसे मीडिया पोर्ट्रे कर रहा है। मीडिया को अच्छी तरीके से रोल अदा करना चाहिए। Everything is like peaceful here. अब यहाँ पे शुक्राना करने के बाद हम घर पे जाएंगे। सो एवरीथिंग ਅੱਗੇ ਦੇਖੋ, ਜੋ ਅਸੀਂ ਅੱਗੇ ਕਰਦੇ ਹਾਂ, ਨਸ਼ੇ ਛਡਾਉਣ ਦਾ, ਵਹੀਰ ਦਾ ਪ੍ਰੋਗਰਾਮ ਜਿਹੜਾ ਹੈ, ਉਹੀ ਆਪਾਂ ਕੰਟੀਨਿਊ ਕਰਾਂਗੇ।
ਬਾਬਾ ਜੀ, ਅੱਗੇ ਦੀ ਕੀ ਤਿਆਰੀ ਹੋਏਗੀ? ਅੱਗੇ ਦੀ ਕੀ ਤਿਆਰੀ?
ਪਰ ਵਿਰੋਧੀ ਪਾਰਟੀਆਂ ਵੱਲੋਂ ਕਾਫੀ ਸਵਾਲ ਚੁੱਕੇ ਜਾ ਰਹੇ ਨੇ।
ਵਿਰੋਧੀ ਪਾਰਟੀਆਂ ਦਾ ਕੰਮ ਸਵਾਲ ਚੁੱਕਣੇ ਹੁੰਦਾ ਹੈ।
ਡੀਜੀਪੀ ਕਹਿ ਰਿਹਾ ਕਿ ਕਾਰਵਾਈ ਕੀਤੀ ਜਾਊਗੀ ਵੀਡੀਓ ਦੇਖ ਕੇ।
ਅੱਛਾ,
ਦੇਖੋ, ਜੇ ਦੋਹਰੇ ਕਾਰਵਾਈ ਹੋਊਗੀ, ਦੋਹਰੇ ਪ੍ਰੋਟੈਸਟ ਹੋ ਜਾਊਗਾ। ਦੋਹਰੇ ਕਾਰਵਾਈ ਹੋਊ, ਦੋਹਰੇ ਪ੍ਰੋਟੈਸਟ ਹੋਊਗਾ। ਕਿਉਂ ਕਾਰਵਾਈ ਕਰਨੀ ਆਪਾਂ?
ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ?
सरकार, dgp को मैं कहना चाहता हूँ, दोबारा कार्रवाई करेंगे नाजायज़, फिर दोबारा प्रोटेस्ट होंगे। क्यों हमें ऐसा काम करना है? पहले फेक एफआईआर ना होती। आप उन लोगों पे शिकंजा कसें जिन्होंने ये सब किया है, उन पे शिकंजा कसें जिन्होंने ये फेक एफआईआर लॉन्च की है। ਇਹ ਸਰਕਾਰ ਨੇ ਕੀਤੀ ਹੋ ਸਕਦੀ, ਮੈਨੂੰ ਕੀ ਪਤਾ ਇਸ ਗੱਲ ਦਾ।
ਅੱਛਾ ਜੀ, ਲਵਪ੍ਰੀਤ ਨੇ ਕਿਹਾ ਕੁਛ ਕਿ ਮੈਨੂੰ ਕੁਛ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਜਦੋਂ ਫੜਿਆ ਕੁਛ ਏਦਾਂ।
ਟੌਰਚਰ ਵਗੈਰਾ ਕੀਤਾ ਗਿਆ
ਦੇਖੋ, ਕੋਰੇ ਕਾਗਜ਼ਾਂ ਤੇ ਪੁਲਿਸ ਵਾਲੇ ਸਾਈਨ ਕਰਾਉਂਦੇ, ਤੁਹਾਨੂੰ ਕਸਟਡੀਆਂ ਦਾ ਪਤਾ ਰਿਮਾਂਡਾਂ 'ਚ ਕੀ ਹੁੰਦਾ ਸਾਰਾ ਕੁਝ। ਇਹ ਸਵਾਲ ਹੀ ਨਹੀਂ ਹੈਗਾ ਵੀ ਕੀ ਹੁੰਦਾ, ਕੀ ਨਹੀਂ ਹੁੰਦਾ।
ਪਰ ਭਾਈ ਸਾਹਿਬ, ਜੇ ਹੁਣ ਜਿੱਦਾਂ ਇਹ ਕਹਿ ਰਹੇ dgp ਦੇ ਵੱਲੋਂ ਕਿ ਕਾਰਵਾਈ ਕੀਤੀ ਜਾਵੇਗੀ, ਜੇ ਲੱਗਦਾ ਕਿ ਤੁਹਾਡੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਘਰ ਛਾਪੇਮਾਰੀ ਹੋਵੇਗੀ, ਫਿਰ ਅਗਲਾ ਐਕਸ਼ਨ ਤੁਹਾਡੇ ਵੱਲੋਂ ਕੀ ਹੋਵੇਗਾ?
ਦੇਖੋ, ਨੌਜਵਾਨਾਂ ਦੇ ਘਰ 'ਚ ਛਾਪੇਮਾਰੀ ਹੋਣਗੀ, ਨੌਜਵਾਨ ਘਰ ਛੱਡਣੇ ਪਏ ਤੇ ਨੌਜਵਾਨ ਕਿਹੜੇ ਰਾਹ ਤੇ ਤੁਰਨਗੇ, ਦੱਸੋ ਮੈਨੂੰ?
ਜੀ,
ਅੱਗੇ ਤਾਂ ਗੈਂਗਸਟਰ ਪੈਦਾ ਕੀਤੇ, ਹੁਣ ਤੁਸੀਂ ਖਾੜਕੂ ਕਰਨੇ ਆ। ਇਹ dgp ਸੋਚ ਸਮਝ ਕੇ ਬਿਆਨ ਦੇਵੇ, ਕਿਦਾਂ ਦਾ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੈ।
ਇਹ ਲੱਗਦਾ ਭਾਈ ਸਾਹਿਬ, ਜੇ ਇਦਾਂ ਦੀ ਟਿੱਪਣੀਆਂ ਕਰਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇਗਾ?
ਇਹ ਕਰ ਰਹੇ ਨੇ ਮਾਹੌਲ ਖਰਾਬ, ਅਸੀਂ ਤੇ ਨਹੀਂ ਕਰ ਰਹੇ।
ਬਾਬਾ ਜੀ, ਢੱਡਰੀਆਂ ਵਾਲਾ ਵੀ ਖਿਲਾਫ ਬੋਲਦਾ ਪਿਆ ਵਾ।
ਓਏ, ਉਹਨੂੰ ਛੱਡੋ, ਕੌਣ ਹੈ, ਬੰਦਾ ਹੀ ਨਹੀਂ ਹੈਗਾ ਉਹ ਤੇ।
ਭਾਜੀ, ਕੱਲ ਦਾ ਜਿਹੜਾ ਇਨਸੀਡੈਂਟ ਹੋਇਆ ਜੀ, ਉਹਦੇ ਬਾਰੇ ਪੰਜਾਬ ਦੀ ਇਮੇਜ ਨੂੰ ਵੀ ਕੁਝ ਮੀਡੀਆ ਜਿਹੜਾ ਖਰਾਬ ਕਰ ਰਿਹਾ, ਉਹਨੂੰ ਤੁਸੀਂ ਕਿੱਦਾਂ
ਭਾਈ ਸਾਹਿਬ,
ਪੰਜਾਬ ਦੀ ਕਾਦੀ, ਦੇਖੋ, ਪੰਜਾਬ ਪੀਸਫੁਲ ਸਟੇਟ ਹੈ।
ਦੇਖਦੇ ਹੋ?
ਯੂਪੀ ਬਿਹਾਰ 'ਚ ਇਹੋ ਜਿਹੇ ਰੋਜ਼ ਇੰਸੀਡੈਂਟ ਵਾਪਰਦੇ, ਕਮਿਊਨਲ ਹੇਟਰਡ ਜਿਹੜਾ ਵਾ, ਕਮਿਊਨਲ ਵਾਇਲੈਂਸ ਸਾਰਾ ਸਾਲ ਚੱਲਦਾ ਹੈ ਯੂਪੀ ਔਰ ਬਿਹਾਰ ਮੇਂ।
ਢੱਡਰੀਆਂ ਵਾਲਾ ਤੁਹਾਡੀ ਨਿੱਜੀ ਜ਼ਿੰਦਗੀ ਬਾਰੇ ਕਮੈਂਟ ਕਰ ਰਿਹਾ ਹੈ।
ਔਰ ਓਏ, ਉਹ ਮੈਂ ਉਹਨੂੰ ਗਿਣਦਾ ਨਹੀਂ ਬੰਦਿਆਂ 'ਚ, ਮੇਰੇ ਕੋਲ ਸਵਾਲ ਨਾ ਕਰਿਆ ਕਰੋ।
ਕਿਹਨੂੰ ਸਰ, ਕਿਹਨੂੰ ਥੋੜਾ ਦੱਸ ਦਿਓ ਕਿਹਨੂੰ?
ਢੱਡਰੀਆਂ ਵਾਲੇ ਨੂੰ ਮੈਂ ਕੀ ਕਹਿਣਾ ਸੰਗਤ ਨੂੰ ਮੈਂ ਅਪੀਲ ਕਰਦਾ, ਵੱਧ ਤੋਂ ਵੱਧ ਪੰਥ ਦੇ ਨਾਲ ਜੁੜੋ, ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋ, ਅੰਮ੍ਰਿਤ ਛਕ ਕੇ ਨਸ਼ੇ ਤਿਆਗੋ, ਨਸ਼ੇ ਤਿਆਗ ਕੇ ਪੰਥ ਲਈ ਸੰਘਰਸ਼ ਕਰੋ।
ਲਾਸਟ ਲਾਸਟ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ? ਭਾਈ ਸਾਹਿਬ, ਹੁਣ ਤੱਕ ਕਿੰਨੇ ਨੌਜਵਾਨਾਂ ਨੇ ਨਸ਼ਾ ਛੱਡ ਗਿਆ ਜਿਹੜੇ ਤੁਹਾਡੀ ਸੰਸਥਾ ਨਾਲ ਜੁੜੇ ਹੋਏ?
ਪਤਾ ਨਹੀਂ ਇਹਦੀ ਗਿਣਤੀ ਮਹਾਰਾਜ ਜਾਣਦਾ, ਪਰ ਹਜ਼ਾਰਾਂ ਦੀ ਗਿਣਤੀ ਤੇ ਹੋਣੇ ਹੀ ਸਤਿਗੁਰ ਦੀ ਕਿਰਪਾ ਦੇ ਨਾਲ। ਤੇ ਅੱਜ ਕੱਲ੍ਹ ਹੀ 150 ਸਿੰਘ ਜਿਹੜਾ ਅੰਮ੍ਰਿਤ ਛਕ ਗਿਆ ਉੱਥੇ, 150 ਸਿੰਘ ਸਿੰਘਣੀਆਂ ਨੇ ਅੰਮ੍ਰਿਤ ਛਕਿਆ, ਵਿੱਚ ਬੱਚਿਆਂ ਭੁਜੰਗੀਆਂ ਨੇ। ਸੋ ਸਤਿਗੁਰ ਕਿਰਪਾ ਕਰਨੇ, ਗਿਣਤੀ ਦਾ ਮਸਲਾ ਨਹੀਂ, 1.25 ਲੱਖ ਸਿੰਘ ਇੱਕ ਹੁੰਦਾ, ਇੱਥੇ ਹਜ਼ਾਰਾਂ ਸਿੱਖ ਅੰਮ੍ਰਿਤ ਛਕ ਰਹੇ ਨੇ।
ਲੱਗਦਾ ਕਿ ਸਰਕਾਰ ਦੇ ਇਸ ਕਰਕੇ ਢਿੱਡ ਪੀੜ ਹੋ ਰਹੀ ਕਿ ਤੁਸੀਂ ਨਸ਼ਾ ਛਡਾ ਰਹੇ ਹੋ?
ਇਸੇ ਕਰਕੇ ਇੱਥੇ ਸਰਕਾਰ ਦਾ ਕਾਰੋਬਾਰ ਬੰਦ ਹੋ ਰਿਹਾ ਜੀ। ਹਾਂਜੀ,
ਗੱਡੀ
ਉਹ ਸੰਗਤਾਂ ਨੇ ਗੱਡੀ ਦਿੱਤੀ ਹੈ, ਕਿਸੇ ਨੂੰ ਜੇ ਇਤਰਾਜ਼ ਹੈ ਤੇ ਕੋਈ ਨਹੀਂ, ਜਿੱਦਣ ਸੰਗਤਾਂ ਨੇ ਦਿੱਤੀ, ਸੰਗਤਾਂ ਲੈ ਵੀ ਸਕਦੀਆਂ। ਸੰਗਤਾਂ ਨੇ ਗੱਡੀ ਦਿੱਤੀ ਹੈ, ਕਿਸੇ ਨੂੰ ਜੇ ਇਤਰਾਜ਼।
ਆ ਜਾ ਓਕੇ ਓਕੇ।
ਕਿਵੇਂ ਦਾ ਲੱਗ ਰਿਹਾ ਜੀ ਹੁਣ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ?
ਸਿੰਘੋ, ਮੀਡੀਆ ਬਾਈਟ ਦੇਤੀ ਹੈ, ਇਹ ਜ਼ਿਆਦਾ ਨਹੀਂ ਕਰਨਾ। ਚੜ੍ਹਦੀ ਕਲਾ ਹੈ,
ਹਿੰਦੀ ਮੈਂ ਕਰਾ ਦੀ ਲੇਟ ਹੋ ਗਏ ਤੇ
ਚੜ੍ਹਦੀ ਕਲਾ। ਸਾਰੇ ਯਾਰ ਤੁਸੀਂ ਆਏ। ਦੇਖੋ, ਮੈਂ ਅੱਗੇ ਆਲਰੇਡੀ ਜੋ ਕਹਿਣਾ ਸੀ ਕਹਿ ਚੁੱਕਾ ਹਾਂ।
dgp ਦਾ ਬਿਆਨ ਆਇਆ ਜੀ, ਉਹਨਾਂ ਦਾ ਕਹਿ
ਇੱਕ ਦੂਜੇ ਤੋਂ ਚੁੱਕ ਕੇ ਚਲਾ ਦਿਓ।
ਭਾਈ ਸਾਹਿਬ, dgp gorav yadav ਵੱਲੋਂ ਜਿਸ ਤਰ੍ਹਾਂ ਹੁਣ ਕਾਰਵਾਈ ਦੀ ਗੱਲ ਕੀਤੀ ਗਈ ਹੈ।
ਕਾਰਵਾਈ ਕਰਨ ਦਾ ਕੋਈ ਫਾਇਦਾ ਨਹੀਂ। ਪੰਜਾਬ ਦਾ ਯੂਥ ਹੈ, ਜੇ ਤੁਸੀਂ ਉਹਨੂੰ ਭੜਕਾਉਣਾ ਚਾਹੁੰਦੇ ਤੇ ਕਾਰਵਾਈ ਕਰੋ, ਜੇ ਸ਼ਾਂਤੀ ਚਾਹੁੰਦੇ ਤੇ ਫਿਰ ਕਾਰਵਾਈ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਦੇਖੋ, ਮਹਾਰਾਜ ਦਾ ਸ਼ੁਕਰਾਨਾ ਕੀਤਾ, ਮੱਥਾ ਟੇਕ ਕੇ ਸਕੂਨ ਮਿਲਿਆ ਦਿਲ ਨੂੰ। ਪਿੰਡ ਜਾਵਾਂਗੇ ਤੋ ਜਿਹੜਾ ਆਪਣਾ ਕਾਰਜ ਉਹਨੂੰ ਆਰੰਭ ਸ਼ੁਰੂ ਕਰਾਂਗੇ ਦੁਬਾਰਾ।
ਠੀਕ ਹੈ ਜੀ। ਵਾਹਿਗੁਰੂ ਜੀ ਕਾ khalsa.